ਕਹਿੰਦੇ ਨੇ ਕਿ ਇੱਕ ਚੰਗੇ ਦੋਸਤ ਦਾ ਹੋਣਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਨਾਲ ਅਸੀਂ ਦੁੱਖ ਸੁੱਖ ਤੇ ਹਰ ਇੱਕ ਮੂਮੈਂਟ ਆਪਣਾ ਸ਼ੇਅਰ ਕਰ ਸਕੀਏ। ਸੋ ਆਪਣੇ ਬੱਚਿਆਂ ਦੇ ਚੰਗੇ ਫਿਊਚਰ ਲਈ ਉਹਨਾਂ ਦੇ ਜ਼ਰੂਰ ਤੁਸੀਂ ਦੋਸਤ ਬਣ ਸਕਦੇ ਹੋ, ਉਹਨਾਂ ਦੀ ਨਿਗਰਾਨੀ ਤੁਸੀਂ ਖੁਦ ਕਰ ਸਕਦੇ ਹੋ। ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਟਾਈਮ ਸੀਗਾ ਸਵੇਰ ਦਾ ਤੇ ਸਵੇਰ ਦੇ ਵੱਜ ਚੁੱਕੇ ਸੀਗੇ 5:30 ਦੇ ਕਰੀਬ ਟਾਈਮ ਹੋ ਗਿਆ ਸੀਗਾ ਤੇ ਆਪਾਂ ਉੱਠ ਗਏ ਸੀਗੇ। ਤੇ ਇਹ ਹੁੰਦੀ ਹੈ ਜੀ ਸਾਡੇ ਪਿੰਡਾਂ ਦੀ ਸਵੇਰ, ਪਿੰਡਾਂ ਦੀ ਮਾਰਨਿੰਗ। ਤੇ ਸਵਾਗਤ ਹੈ ਤੁਹਾਡਾ ਸਾਡੇ ਵਲੌਗ Yaadveer Sidhu Vlogs channel ਤੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਸਾਡੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਅੱਜ ਸਾਡੇ ਵਲੌਗ ਦੇ ਵਿੱਚ ਅਸੀਂ ਕੀ ਦਿਖਾਵਾਂਗੇ ਜਾਂ ਕੀ ਕਰਾਂਗੇ। ਤੇ ਪਲੀਜ਼ ਚੈਨਲ ਨੂੰ ਜ਼ਰੂਰ ਕਰਿਓ ਜੀ ਸਬਸਕ੍ਰਾਈਬ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰ ਦਿਓ ਜੀ। ਮੇਰੇ ਬੇਟੇ ਦੇ Birthday ਦੀਆਂ ਵਿਸ਼ਿਜ਼ ਜ਼ਰੂਰ ਦੇ ਦਿਓ ਤੁਸੀਂ। ਤੇ ਇੱਧਰ ਮੈਂ ਕੱਢਤਾ ਸੀਗਾ ਛੋਟੇ ਸਾਹਿਬ ਦਾ ਕੁੜਤਾ ਪਜਾਮਾ ਤੇ ਇੱਧਰ ਸੀਗੀ ਯੈਲੋ ਕਲਰ ਦੀ ਇਹਦੀ ਪੱਗ। ਤੇ ਆਪਾਂ ਜਾਵਾਂਗੇ ਹੁਣ ਗੁਰਦੁਆਰਾ ਸਾਹਿਬ ਤੇ ਇਹਨੂੰ ਕਰ ਦਿੰਦੇ ਜੀ ਆਪਾਂ ਪ੍ਰੈਸ। ਤੇ ਮੈਂ ਵੀ ਆਪਣੇ ਕੱਪੜੇ ਪ੍ਰੈਸ ਕਰ ਲੂੰਗੀ, ਕਿਉਂਕਿ ਵਾਹਿਗੁਰੂ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਹੈ ਨਾ, ਇੰਨਾ ਸੋਹਣਾ ਜੀਵਨ ਦਿੱਤਾ ਗਾ, ਇੰਨੀਆਂ ਜੂਨਾਂ ਭੁਗਤਣ ਤੋਂ ਬਾਅਦ ਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਤਾਂ ਬਣਦਾ ਗਾ। ਤੇ ਇਹਦੀ ਲੁੱਕ ਦੇਖੋ ਤੇ ਇਹ ਵੀ ਦੱਸਿਓ ਵੀ ਕਿੱਦਾਂ ਦਾ ਲੱਗ ਰਿਹਾ। ਤੇ ਲਓ ਜੀ, ਆਪਾਂ ਆ ਗਏ ਸੀਗੇ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਧੰਨਵਾਦ ਕਰਕੇ। ਤੇ ਇਹ ਤੁਸੀਂ ਵੀ ਖਾ ਸਕਦੇ ਹੋ ਜੀ ਦੇਗ, ਇਹ ਬਾਬਾ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਸੀਗੀ। ਤੇ ਅੱਜ ਇੱਕ ਹੋਰ ਖਾਸ ਗੱਲ ਸੀਗੀ ਜੀ, ਅੱਜ ਸੀਗੀ ਜੀ ਮੱਸਿਆ ਤੇ ਮੱਸਿਆ ਦੇ ਸ਼ੁਭ ਦਿਨ ਤੇ ਸ਼ੁਭ ਦਿਹਾੜੇ ਤੇ ਸਾਡੇ ਛੋਟੇ ਸਾਹਿਬ ਦਾ ਸੀਗਾ ਜੀ ਅੱਜ Birthday. ਤੇ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਸੀਗੀ। ਤੇ ਇੱਕ ਬੱਚਿਆਂ ਦਾ ਜਨਮ ਦਿਨ ਨਹੀਂ ਹੁੰਦਾ ਗਾ, ਇਹ ਨਾਲ ਮਾਵਾਂ ਦਾ ਵੀ ਜਨਮ ਹੁੰਦਾ ਗਾ, ਕਿਉਂਕਿ ਮਾਵਾਂ ਕਿੰਨੀਆਂ ਤਕਲੀਫਾਂ ਝੱਲਦੀਆਂ ਨੇ, ਹੈ ਨਾ, ਕਿੰਨੀਆਂ ਕਿੰਨੇ ਉਹਨਾਂ ਨੂੰ ਖਾਣੇ ਛੱਡਣੇ ਪੈਂਦੇ ਨੇ ਜਾਂ ਕਿੰਨੀਆਂ ਸਾਰੀਆਂ ਪ੍ਰੋਸੈਸ ਆ ਜਿਹੜਾ 9 ਮੰਥ ਦਾ ਆਪਣਾ ਕਰਨਾ ਪੈਂਦਾ ਗਾ, ਹੈ ਨਾ। ਤੇ ਇਸ ਤੋਂ ਬਾਅਦ ਦੀ ਜਿਹੜੀ ਲਾਈਫ ਹੁੰਦੀ ਹੈ ਉਹਨਾਂ ਦੀ ਇੱਕ ਸਕਿੰਟ ਦੇ ਵਿੱਚ ਸਾਰੀ ਚੇਂਜ ਹੋ ਜਾਂਦੀ ਹੈਗੀ। ਸੋ ਬੱਚਿਆਂ ਦੇ ਜਨਮ ਦਿਨ ਦੇ ਨਾਲ ਨਾਲ ਮਾਵਾਂ ਦਾ ਵੀ ਦੁਬਾਰੇ ਜਨਮ ਹੁੰਦਾ ਗਾ ਜੀ। ਆਪਾਂ ਕਰ ਰਹੇ ਸੀਗੇ ਸਾਫ਼ ਸਫਾਈਆਂ ਤੇ ਘਰ ਦੇ ਕੰਮ ਜਿਹੜੇ ਆਪਣੇ ਚੱਲਦੇ ਰਹਿਣਗੇ। ਤੇ ਅੱਜ ਤੁਸੀਂ ਦੇਖੋਗੇ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਹੈ ਨਾ ਜਨਮ ਦਿਨ ਕਿਸ ਤਰੀਕੇ ਨਾਲ ਸੈਲੀਬ੍ਰੇਸ਼ਨ ਕਰਦੇ ਹੈਗੇ। ਤੇ ਇੱਧਰ ਮੈਂ ਕਰੀ ਸਾਫ਼ ਸਫਾਈਆਂ, ਕਿਉਂਕਿ ਜਿੰਨਾ ਮਰਜ਼ੀ ਹੈ ਨਾ ਝਾੜੂ ਕੱਢ ਲਈਏ, ਪੋਚੇ ਲਗਾ ਲਈਏ, ਕਿ ਇਹ ਫਿਰ ਵੀ ਮਿੱਟੀ ਘੱਟਾ ਪੈ ਜਾਂਦਾ ਗਾ। ਤੇ ਇੱਧਰ ਆਪਾਂ ਪਿੱਲੋ ਕਵਰ ਚੜ੍ਹਾਤੇ ਸੀਗੇ, ਧੋਤੇ ਸੀਗੇ ਜੀ। ਤੇ ਇਹ 'ਤੇ ਆਪਾਂ ਦੋ ਦੋ ਕਵਰ ਚੜ੍ਹਾਏ ਸੀਗੇ ਤਾਂ ਜੋ ਇਹਨਾਂ ਦੇ ਵਿੱਚ ਨਾ ਮਿੱਟੀ ਨਾ ਵੜ ਸਕੇ। ਤੇ ਇਸ ਤਰੀਕੇ ਦੇ ਨਾਲ ਆਪਾਂ ਆਪਣੇ ਜਿਹੜੇ ਘਰ ਦੇ ਕੰਮ ਨਿਬੇੜ ਲਾਂਗੇ ਜੀ ਸਾਰੇ। ਤੇ ਹੁਣ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਹੋਣ ਜਾ ਰਿਹਾ ਸੀਗਾ ਤੇ ਧੁੱਪ ਜਿਹੀ ਵੀ ਸੀਗੀ ਤੇ ਮੈਂ ਤੋੜ ਰਹੀ ਸੀਗੀ ਤੇ ਅੰਜੀਰਾਂ, ਕਿਉਂਕਿ ਆਪਣੀਆਂ ਅੰਜੀਰਾਂ ਸੀਗੀਆਂ ਪੱਕ ਰਹੀਆਂ ਸੀ, ਇੱਕ ਇੱਕ ਪੱਕਦੀ ਹੈ ਜੀ। ਤੇ ਉਹ ਹੀ ਆਪਾਂ ਤੁਹਾਡੇ ਨਾਲ ਜਿਸ ਦਿਨ ਵੀ ਤੋੜਦੇ ਹਾਂ ਆਪਾਂ ਸ਼ੇਅਰ ਕਰਦੇ ਹਾਂ, ਕਿਉਂਕਿ ਮੈਨੂੰ ਐਵੇਂ ਹੁੰਦਾ ਹੈ ਨਾ ਇਹ ਚੀਜ਼ਾਂ ਦੇਖ ਕੇ, ਫਰੂਟ ਵਗੈਰਾ ਦੇਖ ਕੇ ਕਿਤੇ ਕਿਸੇ ਦਾ ਮਨ ਕਰਿਆ ਵੀ ਅਸੀਂ ਵੀ ਘਰ ਦੇ ਵਿੱਚ ਬੂਟੇ ਲਗਾਈਏ। ਤੇ ਆਪਣੀ ਕੋਸ਼ਿਸ਼ ਤਾਂ ਇਹੀ ਰਹਿੰਦੀ ਹੈ ਵੀ ਜਿੰਨੇ ਬੂਟੇ ਹੋਣਗੇ ਉਨੇ ਥੋੜ੍ਹੇ ਹੋਣਗੇ, ਕਿਉਂਕਿ ਇਹਦੇ ਨਾਲ ਜੀ ਆਪਣਾ ਜਿਹੜਾ ਵਾਤਾਵਰਨ ਆ ਵਧੀਆ ਰਹਿੰਦਾ। ਤੇ ਇਸ ਤਰੀਕੇ ਦੇ ਨਾਲ ਇਹ ਹੁੰਦੀ ਹੈ ਜੀ ਵਿੱਚੋਂ।
ਥੋੜ੍ਹੇ ਥੋੜ੍ਹੇ ਮਤਲਬ ਦਾਣੇ ਜਿਹੇ ਹੁੰਦੇ ਨੇਗੇ ਇਹਦੇ ਵਿੱਚ। ਤੇ ਆਪਾਂ ਇਹਨੂੰ ਖਾ ਲਾਂਗੇ ਜੀ, ਕਰ ਦਾਂਗੇ ਫਿਨਿਸ਼। ਤੇ ਇਸ ਤੋਂ ਬਾਅਦ ਮੈਂ ਆ ਗਈ ਸੀ ਰਸੋਈ ਦੇ ਵਿੱਚ। ਆਪਾਂ ਬਣਾਵਾਂਗੇ ਬਲੈਕ ਚਨਿਆਂ ਦੀ ਦਾਲ ਸਬਜ਼ੀ, ਕਿਉਂਕਿ ਇਹ ਛੋਟੇ ਸਾਹਿਬ ਦੀ ਬਹੁਤ ਜ਼ਿਆਦਾ ਫੇਵਰੇਟ ਹੈਗੀ ਤੇ ਉਸੇ ਸਬਜ਼ੀ ਬਣਾਵਾਂਗੇ ਆਪਾਂ। ਤੇ ਇੱਧਰ ਆ ਗਿਆ ਸੀਗਾ ਜੀ ਇਹਦਾ ਕੇਕ। ਵੈਸੇ ਉਹ ਖੁਦ ਹੀ ਖਰੀਦ ਕੇ ਲੈ ਕੇ ਆਇਆ ਸੀਗਾ, ਕੋਈ ਸਰਪ੍ਰਾਈਜ਼ ਨਹੀਂ ਸੀਗਾ। ਤੇ ਆਪ ਹੀ ਚੱਲ ਗਿਆ ਸੀ ਆਪਣੇ ਫਾਦਰ ਸਾਹਿਬ ਨਾਲ ਜੀ ਮਾਰਕੀਟ, ਤੇ ਆਪਣੀ ਮਨਪਸੰਦ ਦਾ ਕੇਕ ਆ ਜਿਹੜਾ ਉਹਨੇ ਲੈ ਆਂਦਾ ਸੀਗਾ। ਤੇ ਇਸ ਤੋਂ ਬਾਅਦ ਠੰਡੀ ਠੰਡੀ ਹਵਾ ਚੱਲੀ ਜਾਂਦੀ ਸੀਗੀ ਤੇ ਮੀਂਹ ਵਾਲਾ ਮੌਸਮ ਹੋਇਆ ਪਿਆ ਸੀ। ਤੇ ਇਹ ਦੇਖੋ ਇਹਦੀ ਸ਼ਾਮ ਦੀ ਲੁੱਕ। ਹੁਣ ਅਸੀਂ ਕੱਟਾਂਗੇ ਜੀ ਕੇਕ। ਦੇਖੋ ਭੂਰ ਆਉਣੀ ਸਟਾਰਟ ਹੋ ਗਈ ਸੀਗੀ, ਕਣੀਆਂ ਵੀ ਪੈ ਰਹੀਆਂ ਸੀਗੀਆਂ ਤੇ ਆਪਾਂ ਕੱਟ ਲਾਂਗੇ ਕੇਕ। ਤੇ ਦੇਖੋ ਤੁਸੀਂ ਕਿਵੇਂ ਦਾ ਲੱਗ ਰਿਹਾ, ਪਲੀਜ਼ ਕਮੈਂਟ ਜ਼ਰੂਰ ਕਰ ਦਿਓ ਜੀ, ਪਿਆਰੇ ਪਿਆਰੇ ਕਮੈਂਟ। ਤੁਹਾਡਾ ਮੇਰਾ ਇਨਬਾਕਸ ਭਰਿਆ ਹੋਣਾ ਚਾਹੀਦਾ ਗਾ ਤੁਹਾਡੇ ਪਿਆਰੇ ਪਿਆਰੇ ਕਮੈਂਟਸ ਦੇ ਨਾਲ।
ਇਸ ਤੋਂ ਬਾਅਦ ਜੀ ਮੈਂ ਪਾ ਲਿਆ ਸੀਗਾ ਸਾਰੇ ਬਰਤਨਾਂ ਦੇ ਵਿੱਚ ਸਮਾਨ, ਭੁਜੀਆ ਬਦਾਨਾ ਤੇ ਹੈ ਨਾ ਜਿੰਨਾ ਵੀ ਸਮਾਨ ਸੀਗਾ, ਕਿਉਂਕਿ ਆਪਾਂ ਸਾਰੇ ਬੱਚਿਆਂ ਦੇ ਘਰ ਤੇ ਸਾਰਿਆਂ ਦੇ ਘਰ ਪਹੁੰਚਾ ਦਾਂਗੇ। ਤੇ ਇਸ ਤੋਂ ਬਾਅਦ ਓਪਨ ਹੋ ਰਹੀ ਸੀ ਗਿਫਟ। ਦੇਖੋ ਜਲਦੀ ਹੋਈ ਪਈ ਸੀ, ਇੰਨੀ ਕਾਹਲੀ ਹੋਈ ਪਈ ਸੀ ਇਹਨੂੰ ਗਿਫਟ ਖੋਲ੍ਹਣ ਦੀ ਵੀ ਮੇਰੇ ਲਈ ਕਿਹੜਾ ਕੀ ਲੈ ਕੇ ਆਇਆਗਾ। ਵੈਸੇ ਗਿਫਟਾਂ ਨਾਲ ਪਿਆਰ ਨਹੀਂ ਹੁੰਦਾ। ਤੇ ਇਹਦੀ ਖੁਸ਼ੀ ਦੇਖੋ, ਇਹਨੂੰ ਇਹਦੀ ਫੇਵਰੇਟ ਜਮੈਟਰੀ ਬਾਕਸ ਮਿਲ ਚੁੱਕਿਆ ਸੀ। ਤੇ ਇਹ ਸਾਡੇ ਮਾਸੀ ਜੀ ਨੇ ਜੀ, ਚਾਚਾ ਜੀ ਕੇ ਉਹਨਾਂ ਤੇ ਸਾਡੀ ਛੋਟੀ ਸਹਿਜ, ਉਹਦੇ ਵੱਲੋਂ ਗਿਫਟ ਆਇਆ ਸੀਗਾ ਇਹ। ਬਹੁਤ ਬਹੁਤ thank you ਜੀ ਉਹਨਾਂ ਦਾ। ਤੇ ਬਹੁਤ ਜ਼ਿਆਦਾ ਖੁਸ਼ ਸੀਗਾ, ਇੰਨਾ ਐਕਸਾਈਟਮੈਂਟ ਸੀਗੀ ਇਹਨੂੰ। ਤੇ ਦੇਖੋ ਉਸ ਟਾਈਮ ਹੀ ਇਹ ਖੇਡਣ ਲੱਗ ਗਿਆ ਉਹਦੇ ਨਾਲ। ਤੇ ਉੱਪਰ ਇਹਦੇ ਥੋੜ੍ਹੇ ਜਿਹੇ ਬਣੇ ਹੋਏ ਸੀਗੇ ਐਵੇਂ ਜਿਹੇ, ਤੇ ਕਿਉਂਕਿ ਜਿਹੜਾ ਆਪਾਂ ਬਚਪਨ ਦੇ ਵਿੱਚ ਖੇਡਦੇ ਹੁੰਦੇ ਸੀ। ਤੇ ਇਹ ਸੀਗੀਆਂ ਜੀ, ਮਿਲ ਚੁੱਕੀਆਂ ਨੇ ਇਹਨੂੰ ਚਾਕਲੇਟ। ਤੇ ਇਹਨੂੰ ਦੇਖ ਕੇ ਤਾਂ ਹੋਰ ਵੀ ਜ਼ਿਆਦਾ ਐਕਸਾਈਟਮੈਂਟ ਦੇਖੋ ਇਹਦੀ, ਨੱਚਣ ਹੀ ਲੱਗ ਗਏ। ਇਹ ਹੁੰਦੀ ਆ ਬੱਚਿਆਂ ਦੀ ਖੁਸ਼ੀ, ਹੈ ਨਾ। ਤੇ ਇਹ ਪੈਨਸਲ, ਇਰੇਜ਼ਰ ਸਾਰਾ ਕੁਝ ਦਿੱਤਾ ਸੀਗਾ ਜੀ ਆਪਣੀ ਟਿਊਸ਼ਨ ਵਾਲੇ ਬੱਚਿਆਂ ਨੇ, ਤੇ ਉਹਨਾਂ ਦੇ ਬਹੁਤ ਬਹੁਤ thank you. ਤੇ ਇਹ ਵਾਚ ਲੈ ਕੇ ਆਏ ਸੀਗੇ ਇਹ, ਤੇ ਇਹ ਆਪਾਂ ਇਹਨਾਂ ਨੂੰ ਵਾਪਸ ਕਰ ਦਾਂਗੇ। ਤੇ ਦੇਖੋ ਉਹ ਕਹਿੰਦੇ ਸੀ ਗਿਫਟ ਵਾਸਤੇ ਲੈ ਕੇ ਆਏ ਸੀਗੇ, ਬਟ ਦੇਖੋ ਪੂਰੇ ਰੋਹਬ ਨਾਲ ਉਹਨਾਂ ਨੂੰ ਵਾਪਸ ਕਰ ਰਿਹਾ ਵੀ ਨਹੀਂ ਲੈਣੀ, ਮੈਂ ਨਹੀਂ ਲੈਣੀ ਹੈਗੀ ਤੁਹਾਤੋਂ ਵਾਚ। ਤੇ ਇਸ ਤੋਂ ਬਾਅਦ ਦੇਖੋ ਕਿੰਨੀ ਸੋਹਣੀ, ਕਿੰਨੀ ਪਿਆਰੀ ਜਮੈਟਰੀ ਬਾਕਸ ਹੈ ਜੀ ਇਹਦੀ। ਤੇ ਇਸ ਤੋਂ ਬਾਅਦ ਟਾਈਮ ਜਿਹੜਾ ਹੋ ਗਿਆ ਸੀਗਾ 7:30, 7:45 ਦੇ ਕਰੀਬ ਹੋ ਗਿਆ ਸੀ। ਤੇ ਇੱਕ ਬੱਚਾ ਰਹਿ ਗਿਆ ਸੀਗਾ ਸਾਡਾ ਗਿਫਟ ਕਣੀਓਂ। ਵਿਚਾਰੇ ਨੂੰ ਨਾ ਇਹਨੂੰ ਇੰਨਾ ਹੀ ਹੋਇਆ ਪਿਆ ਸੀ ਵੀ ਹਾਏ ਮੈਂ ਤਾਂ ਰਹਿ ਗਿਆ, ਮੈਂ ਤਾਂ ਗਿਫਟ ਦਿੱਤਾ ਨਹੀਂ ਹੈਗਾ ਗਾ। ਤੇ ਅਸੀਂ ਕਿਹਾ ਵੀ ਸੀ ਵੀ ਚੱਲ ਕੋਈ ਗੱਲ ਨਹੀਂ, ਗਿਫਟਾਂ ਨਾਲ ਪਿਆਰ ਥੋੜ੍ਹੀ ਹੁੰਦਾ ਗਾ, ਬਟ ਨਹੀਂ, ਇਹਨੇ ਆਪਣੇ ਫਾਦਰ ਸਾਹਿਬ ਨੂੰ ਭੇਜਿਆ ਮਾਰਕੀਟ ਤੇ ਉਹ ਇਹਦੇ ਲਈ ਉਸੇ ਟਾਈਮ ਸ਼ਾਮ ਦੇ ਟਾਈਮ ਗਿਫਟ ਲੈ ਕੇ ਆਏ, ਕਿਉਂਕਿ ਸਾਡਾ ਪਹਿਲਾਂ ਇੰਨਾ ਇਰਾਦਾ ਹੈ ਨਹੀਂ ਸੀਗਾ ਜੀ ਵੀ ਅਸੀਂ ਕੇਕ ਕਟਿੰਗ ਕਰਾਂਗੇ ਜਾਂ ਕਿਵੇਂ, ਹੈ ਨਾ। ਤੇ ਬਾਅਦ ਦੇ ਵਿੱਚ ਚਲੋ ਸੋਚਿਆ ਜੀ, ਕਿਉਂਕਿ ਸਾਲ ਬਾਅਦ Birthday ਆਉਂਦਾ ਗਾ। ਤੇ ਦੇਖੋ ਇਹਦੇ ਐਕਸਾਈਟਮੈਂਟ ਪੂਰੀ, ਇਹਨੇ ਉਸੇ ਟਾਈਮ ਹੀ ਖੋਲ੍ਹਿਆ ਤੇ ਕੋਈ ਵੇਟ ਨਹੀਂ ਕੀਤੀ ਹੈਗੀ। ਤੇ ਇੱਧਰ ਆ ਸਾਡੀ ਮੈਡਮ ਵੀ ਕੋਲੇ ਖੜ੍ਹੀ ਸੀਗੀ, ਦੇਖੀ ਜਾਂਦੀ ਸੀਗੀ। ਤੇ ਇਸ ਤੋਂ ਬਾਅਦ ਖੋਲਾਂਗੇ ਜੀ ਆਪਾਂ ਇਹਦੇ ਵਿੱਚ ਕੀ ਨਿਕਲਦਾ ਗਾ ਤੇ ਤੁਹਾਨੂੰ ਦਿਖਾਵਾਂਗੇ। ਤਾਂ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਦੇਖਿਓ ਜੀ। ਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਓ, ਵਿਸ਼ਿਜ਼ ਜ਼ਰੂਰ ਦੇ ਦਿਓ ਜੀ Birthday ਦੀਆਂ। ਤੇ ਇਹਦੇ ਵਿੱਚ ਦੇਖੋ ਹੈ ਨਾ ਕਿੰਨੀ ਆਪਾਂ ਨੂੰ ਵੀ, ਮੈਨੂੰ ਵੀ ਖੁਦ ਨੂੰ ਐਕਸਾਈਟਮੈਂਟ ਹੋ ਰਹੀ ਸੀਗੀ ਵੀ ਹਾਏ ਮੈਂ ਵੀ ਦੇਖਾਂ ਵੀ ਇਹਦੇ ਵਿੱਚ ਕੀ ਨਿਕਲੂਗਾ, ਹੈ ਨਾ, ਕਿੰਨੀ ਐਕਸਾਈਟਮੈਂਟ ਹੁੰਦੀ ਆਪਾਂ ਨੂੰ। ਤੇ ਇਸ ਦੇ ਨਾਲ ਹੀ ਉਸ ਟਾਈਮ ਨਾ ਪਤਾ ਕੀ ਹੁੰਦਾ, ਜਿਹੜੀਆਂ ਗਿਫਟ 'ਤੇ ਚੇਪੀਆਂ ਲੱਗੀਆਂ ਹੁੰਦੀਆਂ ਨੇ ਉਹ ਵੀ ਨਹੀਂ ਪੱਟੀ ਦੀਆਂ ਹੁੰਦੀਆਂ ਨੇ, ਇੰਨੀ ਜ਼ਿਆਦਾ ਆਪਾਂ ਨੂੰ ਕਾਹਲ ਹੁੰਦੀ ਹੈਗੀ। ਤੇ ਮੈਂ ਖੋਲ੍ਹ ਕੇ ਇੱਧਰ ਦੇ ਰਹੀ ਸੀਗੀ, ਮੈਂ ਇਹਦੀ ਹੈਲਪ ਕਰੀ ਜਾਂਦੀ ਸੀਗੀ। ਤੇ ਸਬਜ਼ੀ ਬਣਾਉਣ ਕੋਲੋਂ ਮੈਂ ਲੇਟ ਹੋਈ ਜਾਂਦੀ ਸੀਗੀ, ਇੰਨਾ ਹਨੇਰਾ ਹੋ ਗਿਆ ਸੀਗਾ। ਤੇ ਫਿਰ ਵੀ ਕਹਿੰਦਾ ਨਹੀਂ ਨਹੀਂ, ਮੈਨੂੰ ਜਲਦੀ ਜਲਦੀ ਤੁਸੀਂ ਫੜੋ ਫੋਨ ਤੇ ਮੈਨੂੰ ਜਲਦੀ ਜਲਦੀ ਖੋਲ੍ਹ ਕੇ ਦਿਓ। ਤੇ ਇੱਧਰ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਇੱਕ ਇਹਦੇ ਵਿੱਚ ਵੀ ਉਹ ਨਿਕਲਿਆ ਸੀਗਾ ਜੀ, ਪਾਕਟ ਹੁੰਦਾ ਨਾ ਜਿਹੜਾ ਆਪਣਾ, ਜਿਹਦੇ ਵਿੱਚ ਪੈਨਸਲ ਇਰੇਜ਼ਰ ਆਪਾਂ ਰੱਖ ਸਕਦੇ ਹੈਗੇ, ਇੱਕ ਜਮੈਟਰੀ ਟਾਈਪ ਹੁੰਦਾ ਗਾ ਜਿਹੜਾ ਉਹ, ਤੇ ਉਹ ਨਿਕਲਿਆ ਸੀਗਾ ਇਹਦੇ ਵਿੱਚੋਂ, ਗਿਫਟ ਸੀਗਾ ਇਹਦਾ। Thank you ਅਗਮ, ਇਹ ਸੀਗਾ ਜੀ ਇਹਦੇ ਪਿਆਰੇ ਜਿਹੇ ਦੋਸਤ ਅਗਮ ਵੱਲੋਂ ਗਿਫਟ। ਤੇ ਅਗਮ ਦਾ ਵੀ ਬਹੁਤ ਬਹੁਤ ਧੰਨਵਾਦ, thank you. ਤੇ ਲਓ ਜੀ, ਹੈ ਨਾ, ਬੱਚਿਆਂ ਨੂੰ ਕਿੰਨਾ ਉਹ ਹੁੰਦਾ ਗਾ। ਤੇ ਇਹ ਹੁੰਦੀਆਂ ਜੀ ਪਿਆਰੀਆਂ ਪਿਆਰੀਆਂ ਯਾਦਾਂ, ਪਿਆਰੀਆਂ ਪਿਆਰੀਆਂ ਚੀਜ਼ਾਂ ਜਿਹੜੀਆਂ ਅਸੀਂ ਸੰਭਾਲ ਕੇ ਰੱਖਾਂਗੇ। ਤੇ ਦੂਸਰੇ ਬੱਚਿਆਂ ਨੇ ਵੀ ਗਿਫਟ ਦਿੱਤੇ ਸੀਗੇ ਇਹਨੂੰ ਸਾਰਿਆਂ ਨੇ, ਤੇ ਵਿਚਾਰਾ ਇਹੀ ਰਹਿ ਗਿਆ ਸੀ, ਇਹ ਕਹਿੰਦਾ ਮੈਂ ਵੀ ਜਲਦੀ ਜਲਦੀ ਲੈ ਕੇ ਆਵਾਂ। ਤੇ ਪੂਰਾ ਇਹਨੂੰ ਭੱਜਿਆ ਵੀ, ਇਹਦਾ ਪੂਰਾ ਦਮ ਚੜ੍ਹਿਆ ਹੋਇਆ। ਤੇ ਆਹ ਦੇਖੋ ਇਹਦੇ ਉੱਪਰ ਲਿਖਿਆ ਹੋਇਆ ਸੀਗਾ Yaadveer Singh ਤੇ ਅਗਮਦੀਪ ਸਿੰਘ ਵੱਲੋਂ ਇਹਨੂੰ ਗਿਫਟ ਹੈਗਾ ਹੈਪੀ Birthday ਦਾ।
ਤੇ ਇਹਨੂੰ ਵੀ ਓਪਨ ਕਰਦੇ ਹਾਂ ਜੀ ਆਪਾਂ, ਤੁਹਾਨੂੰ ਦਿਖਾਉਂਦੇ ਹੈਗੇ। ਤੇ ਪੂਰੇ ਦੋਨੇ ਨਾਲ ਲਮਕੇ ਪਏ ਸੀਗੇ ਪੂਰੇ ਵੀ ਹਾਂ ਹਾਂ ਵੀ ਜਲਦੀ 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 ਖੋਲੋ। ਤੇ ਉਹ ਪੂਰਾ ਕਹੀ ਜਾਂਦਾ ਸੀ ਇਹਨੂੰ ਵੀ ਦੇਖੀ ਤੂੰ ਕਿੰਨੀ ਪਿਆਰੀ ਚੀਜ਼ ਨਿਕਲੂਗੀ ਇਹਦੇ 'ਚ। ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਇਹਨਾਂ ਦੀ ਹੈਲਪ ਕਰਨ। ਤੇ ਦਿਖਾਉਂਦੇ ਹਾਂ ਤੁਹਾਨੂੰ ਖੋਲ ਕੇ ਇਹਦੇ ਵਿੱਚ ਕੀ ਨਿਕਲੂਗਾ। ਜੁੜੇ ਰਹੋ ਸਾਡੇ ਵਲੌਗ ਦੇ ਨਾਲ ਜੀ। ਤੇ ਸਾਡਾ ਵਲੌਗ ਕਿਵੇਂ ਲੱਗਦਾ ਪਲੀਜ਼ ਸਾਨੂੰ ਜ਼ਰੂਰ ਦੱਸਿਆ ਕਰੋ। ਤੇ ਲਾਈਕ ਕਰ ਦਿਓ ਪਲੀਜ਼, ਜ਼ਰੂਰ ਲਾਈਕ ਕਰਿਆ ਕਰੋ ਜੀ, ਤੁਸੀਂ ਲਾਈਕ ਘੱਟ ਕਰ ਦਿਓਗੇ। ਤੇ ਸ਼ੇਅਰ ਵੀ ਕਰ ਦਿਆ ਕਰੋ ਪਲੀਜ਼ ਸਾਡੇ ਵਲੌਗ ਨੂੰ, ਤੇ ਤਾਂ ਜੋ ਸਾਰੇ ਭੈਣ ਭਰਾ ਹਨਾ ਦੇਖ ਸਕਣ। ਤੇ ਲਓ ਜੀ, ਇਹਦੇ ਵਿੱਚ ਨਿਕਲਿਆ ਸੀਗਾ ਮੈਜਿਕ ਮਿਰਰ। ਤੇ ਇਹ ਤੁਹਾਨੂੰ ਦਿਖਾਣੇ ਹੈਗੇ ਕਿੱਦਾਂ ਦਾ ਹੈਗਾ। ਇਹ ਲੈ ਕੇ ਆਇਆ ਸੀਗਾ ਅਗਮ। ਫਸਟ ਟਾਈਮ ਇੱਦਾਂ ਦੀ ਚੀਜ਼ ਮਿਲੀ ਹੈਗੀ ਸਾਨੂੰ, ਜੋ ਕਿ ਬਹੁਤ ਸੋਹਣੀ ਸੀ, ਬਹੁਤ ਪਿਆਰੀ ਸੀਗੀ। ਦੇਖੋ ਇਸ ਤਰੀਕੇ ਦੇ ਨਾਲ ਆ ਇਹ ਫੋਟੋ ਫਰੇਮ ਵਾਲਾ ਜੀ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਇਹਦੀ ਫੋਟੋ, ਸੋਹਣੀ ਜਿਹੀ ਫੋਟੋ ਲਾਵਾਂਗੇ ਇਹਦੇ ਵਿੱਚ, ਫਿਰ ਤੁਹਾਨੂੰ ਦਿਖਾਵਾਂਗੇ ਕੇਰਾਂ ਆਪਾਂ ਸੰਭਾਲ ਕੇ ਰੱਖ ਦਾਂਗੇ ਇਹਨੂੰ। ਤੇ ਲਓ, ਇਹ ਸੀਗਾ ਜੀ ਦੋਸਤਾਂ ਦੋਸਤਾਂ ਦਾ ਪਿਆਰ ਇਹਨਾਂ ਦਾ। ਤੇ ਇਹ ਸੀਗਾ ਜੀ ਸਾਡੇ ਵੱਲੋਂ ਗਿਫਟ ਯਾਦਵੀਰ ਨੂੰ, ਇਹਦੀ ਸਾਈਕਲ, ਕਿਉਂਕਿ ਇਹਦੀ ਸਾਈਕਲ ਕਾਫੀ ਟਾਈਮ ਪਹਿਲਾਂ ਟੁੱਟ ਗਈ ਸੀਗੀ। ਤੇ ਪੂਰਾ ਦੇਖੋ ਕਿੰਨਾ ਖੁਸ਼ ਹੋਇਆ ਫਿਰਦਾ। ਤੇ ਸਾਨੂੰ ਐਵੇਂ ਸੀਗਾ ਇਹਨੂੰ ਅਸੀਂ ਬਰਥਡੇ ਤੇ ਹੀ ਲਿਆ ਕੇ ਦੇਵਾਂਗੇ। ਤੇ ਇਹ ਸੀਗਾ ਜੀ ਸਾਡਾ ਛੋਟਾ ਜਿਹਾ ਜੀ ਬਰਥਡੇ। ਤੇ ਇਸ ਤੋਂ ਬਾਅਦ ਬਣਾ ਲਈ ਸੀਗੀ ਆਪਾਂ ਸਬਜ਼ੀ ਵਗੈਰਾ, ਦੇਖੋ ਬਲੈਕ ਚਨਿਆਂ ਦੀ, ਤੇ ਖਾਵਾਂਗੇ ਜੀ ਆਪਾਂ ਰੋਟੀ। ਤੇ ਸਾਡੇ ਵਲੌਗ ਨੂੰ ਪਲੀਜ਼ ਲਾਈਕ ਕਰਿਓ ਜੀ ਤੇ ਕਮੈਂਟ ਕਰ ਦਿਆ ਕਰੋ ਜੀ ਪਿਆਰੇ ਪਿਆਰੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨਾ ਸਮਾਂ ਦੇਣ ਲਈ ਜੀ, ਆਪਣੇ ਕੀਮਤੀ ਸਮੇਂ ਦੇ ਵਿੱਚ ਸਾਡੇ ਲਈ ਸਮਾਂ ਕੱਢਿਆ ਤੇ ਸਾਡਾ ਵਲੌਗ ਵਾਚ ਕੀਤਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਪਿਆਰੀ ਜਿਹੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਬਾਏ ਬਾਏ।